ਆਊਗਾ ਅੱਜ ਕੇ?
ਆਊ, ਆਊਗਾ, ਪੱਕਾ ਆਊਗਾ ਮੀਂਹ, ਪੱਕਾ।
ਬੱਦਲ ਕਾਲੇ, ਪੱਕਾ ਆਊਗਾ, ਆਊਗਾ, ਆਊਗਾ ਵੀ ਅੱਜ ਆਊਗਾ, ਕਾਲੇ ਬੱਦਲ ਛਾ ਗਏ। ਆਊਗਾ ਅੱਜ ਪੱਕਾ ਆਊਗਾ। ਬੱਦਲ ਹੀ ਬੜੇ ਭਿਅੰਕਰ ਛਾਏ ਆ ਵੀ ਕਾਲੇ। ਨੇ ਦੱਸਿਆ ਆਪਣੇ ਬਹੁਤ ਲੋਕ ਕਹਿੰਦੇ ਨੇ ਵੀ ਆਪਣਾ ਮੀਂਹ ਆਇਆ ਨਹੀਂ ਜੀ, ਫਲਾਣਾ ਨਹੀਂ। ਤੇ ਹੁਣ ਤਾਂ ਆਪਣੇ ਅੱਜ ਹੋ ਗਈ ਤਰੀਕ 7। ਆ ਗਈ ਤੇਜ਼ ਹਵਾ ਤਾਂ ਆ ਗਈ ਬਾਈ, ਆ ਗਈ ਹਨੇਰੀ ਤਾਂ, ਠੰਡੀ ਹਵਾ ਹੈ ਬਾਈ, ਪੂਰੇ ਬੱਦਲਾਂ ਚੋਂ ਹੈ। ਐ ਨਹੀਂ ਕਹਿ ਸਕਦਾ ਕੋਈ ਮੀਂਹ ਆਇਆ ਨਹੀਂ। ਪੂਰੇ ਕਾਲੇ ਬੱਦਲ, ਆਊਗਾ ਅੱਜ ਤਾਂ ਪੂਰਾ ਫੁੱਲ ਬਟਾ ਫੁੱਲ। ਲਿਉੜਾਂ ਵਰਗੇ ਬੱਦਲ ਆ, ਜਿਵੇਂ ਲਿਉੜ ਹੁੰਦਾ ਬਾਈ, ਕਾਲੇ ਸ਼ਾਹ। ਤੇ 7, 8, 9, 10, ਤੇ ਇਹਨਾਂ ਦਿਨਾਂ ਦੇ ਵਿੱਚ ਰੜਕਾਂ ਕੱਢ ਦੂ ਰੜਕਾਂ। ਹਰਿਆਣਾ, ਪੰਜਾਬ, ਰਾਜਸਥਾਨ, ਉੱਤਰ ਪ੍ਰਦੇਸ਼, ਹਿਮਾਚਲ ਪ੍ਰਦੇਸ਼ ਚ ਬੱਦਲ ਫਟਣ ਦੇ ਵੀ ਪੂਰੇ ਫੁੱਲ ਚਾਂਸ ਨੇ ਬਈ।
ਆ ਕਿੰਨਾ ਕੁ
ਬਹੁਤ ਤਕੜੇ ਬੱਦਲ ਹੈ। ਬਹੁਤ ਭਿਅੰਕਰ ਕਾਲੇ ਬੱਦਲ ਛਾਏ ਹੋਏ ਨੇ। ਆਊਗਾ ਵੀ ਆਊਗਾ, ਸਾਰੇ ਕਹਿੰਦੇ ਆਊਗਾ। ਕਾਲੇ ਕਾਲੇ ਬੱਦਲ ਹੋਏ ਵੇ ਨੇ ਅੱਜ ਤਾਂ। ਜਦੋਂ ਲਹਿ ਪਿਆ ਨਾ, ਫੇਰ ਤਾਂ ਰੜਕਾਂ ਕੱਢ ਦੂ। ਹਵਾ ਬਹੁਤ ਤੇਜ਼ ਚੱਲ ਪਈ, ਹਨੇਰੀ ਦੀ ਤਰ੍ਹਾਂ ਆ ਗਈ ਹਵਾ ਤੇਜ਼, ਪਰ ਠੰਡੀ ਹੈ, ਨਜ਼ਾਰਾ ਆ ਰਿਹਾ।